ਜੋ ਇਲੈਕਸ਼ਨਾਂ ਚੱਲੀਆਂ ਤੁਸੀਂ ਦੇਖਿਆ, ਜੋ ਜੋ ਲੋਕਾਂ ਨੂੰ ਉਮੀਦ ਸੀ ਵੀ ਇਹਨਾਂ ਨੇ ਆਹ ਘਟੀਆ ਕੰਮ ਕਰਨੇ ਨੇ, ਉਹ ਸਾਰੇ ਇਹਨਾਂ ਨੇ ਕੀਤੇ। ਔਰ ਤੁਸੀਂ ਦੇਖਿਆ ਇਲੈਕਸ਼ਨਾਂ ਦੇ ਵਿੱਚ ਸ਼ਰਾਬ ਵੀ ਚਲਾਈ, ਪੈਸਾ ਵੀ ਚਲਾਇਆ, ਸੂਟ ਤੱਕ ਦਿੱਤੇ, ਪਰ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਬੜੇ ਬੁਰੇ ਤਰੀਕੇ ਨਾਲ ਨਕਾਰਿਆ। ਚਲੋ ਇੱਥੋਂ ਤੱਕ ਵੀ ਜਿਸ ਤਰ੍ਹਾਂ ਬੰਦਾ ਕਹਿੰਦਾ ਨਾ ਵੀ ਰੱਜ ਹੋ ਜਾਂਦਾ ਵਾ ਵੀ ਚਲੋ ਵੀ ਜੇ ਨਹੀਂ, ਅੱਜ ਕਾਊਂਟਿੰਗ ਦੇ ਵਿੱਚ ਉਹ ਲੋਕ ਜਿਨ੍ਹਾਂ ਦੇ ਕਾਰਡ ਬਣ ਹੀ ਨਹੀਂ ਸਕਦੇ, ਬੜੀ ਸ਼ੈਤਾਨੀ ਦੇ ਨਾਲ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਅੰਦਰ ਬਿਠਾਇਆ ਗਿਆ, ਜਿਹਦਾ ਜਦੋਂ ਸਾਨੂੰ ਪਤਾ ਲੱਗਾ ਫਿਰ ਆਪਾਂ ਡਟ ਕੇ ਵਿਰੋਧ ਕੀਤਾ ਔਰ ਬਣਦੀ ਜਿਹੜੀ ਕਾਰਵਾਈ ਉਹ ਕਰਾਵਾਂਗੇ ਆਪਾਂ।
ਇਹ ਕੌਣ ਆਇਆ ਦਾ ਸੀ, ਕਿਹਦੇ ਵੱਲੋਂ ਕਾਰਡ ਬਣਾਏ ਗਏ, ਨੈਗਲੀਜੈਂਸੀ ਕਿੱਥੇ ਆ?
ਨੈਗਲੀਜੈਂਸੀ ਜਿੱਥੇ ਵੀ ਹੋਊਗੀ ਉਹ ਕੱਢਾਂਗੇ, ਹੁਣ ਵੇਖਾਂਗੇ ਕਿਹਦੀ ਲਾਪਰਵਾਹੀ ਹੈ, ਕਿਹੜਾ ਬੰਦਾ ਇਹਨਾਂ ਕੋਲ ਵਿਕ ਗਿਆ, ਕਿਹੜੇ ਬੰਦੇ ਨੇ ਇਹਨਾਂ ਕੋਲ ਪੈਸਾ ਲੈ ਲਿਆ, ਕਿਉਂਕਿ ਹਰ ਕੰਮ 'ਚ ਤੇ ਪੈਸਾ ਸੁੱਟਦੇ, ਜੇ ਵੋਟ ਲੈਣੀ ਤਾਂ ਪੈਸਾ, ਜੇ ਕਿਸੇ ਨੂੰ ਖਰੀਦਣਾ ਤਾਂ ਪੈਸਾ। ਪਰ ਹਾਂ, ਇੱਕ ਗੱਲ ਮੈਂ ਕਹਿ ਸਕਦਾ, ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਕੰਮ ਦਾ ਮੁੱਲ ਪਾਇਆ। ਅੱਜ ਦੋਵੇਂ ਸੀਟਾਂ ਬਟਾਲੇ ਦੇ ਵਿੱਚ ਜਿਹੜੀ ਵੱਡੀ ਲੀਡ ਦੇ ਨਾਲ ਜਿਹੜੀ ਜਿਤਾ ਕੇ, ਇਹ ਕਹਿੰਦੇ ਸੀ ਨਾ ਵੀ ਆਪਾਂ ਪਤਾ ਨਹੀਂ ਕੀ ਕਰ ਲੈਣਾ, ਕੀ ਹੋ ਜਾਣਾ, ਅੱਜ ਲੋਕਾਂ ਨੇ ਜਵਾਬ ਦੇ ਦਿੱਤਾ।
ਕਾਂਗਰਸ ਕਾਂਗਰਸ ਨਾਲ ਸੰਬੰਧਤ ਸਨ ਜਾਂ ਕਿਸੇ ਹੋਰ ਪਾਰਟੀ ਨਾਲ ਸੰਬੰਧਤ ਸਨ ਇਹ ਲੋਕ?
ਕਾਰਡ ਇਹਨਾਂ ਨੇ ਆਪਣੇ ਨਾਂ ਦੇ ਬਣਾਏ ਜਾਂ ਕਿਸੇ ਹੋਰ ਦੇ ਨਾਮ ਤੇ?
ਇਹ ਇਹ ਕਾਂਗਰਸ ਕਾਂਗਰਸ ਦੇ ਨਾਲ ਸੰਬੰਧਿਤ ਸੀ। ਪਰ ਅੱਗੋਂ ਹੋਰ ਹਾਸੇ ਵਾਲੀ ਗੱਲ ਤੁਹਾਨੂੰ ਮੈਂ ਦੱਸਾਂ, ਇਹ ਕਈ ਜਗ੍ਹਾ ਅਕਾਲੀਏ ਕਾਂਗਰਸੀ ਇਕੱਠੇ ਹੋ ਗਿਆ ਵੀ ਆਮ ਆਦਮੀ ਪਾਰਟੀ ਨੂੰ ਹਰਾਣਾ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਰਿਹਾ।
ਸ਼ੈਰੀ ਕਲਸੀ ਨੇ ਦਿਲ ਜਿੱਤੇ ਆ, ਲੋਕਾਂ ਦੇ ਦਿਲ ਜਿੱਤੇ ਆ।
ਕੀ ਲੱਗਦਾ ਕਿਹੜੇ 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 ਅਫਸਰ ਤੇ ਕਾਰਵਾਈ ਹੋ ਸਕਦੀ ਜਿਨ੍ਹਾਂ ਨੇ
ਜਿਹੜਾ ਬਸ ਆ ਜਿਹੜੀ ਹੁਣ ਜਿੱਥੇ ਜਿੱਥੇ ਜਿਹਦੀ ਗਲਤੀ ਹੋਊਗੀ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਲੱਗਦਾ ਨਹੀਂ ਤਾਂ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ।
ਹਾਂ, ਮੈਂ ਕਹਿੰਦਾ ਵੀ ਇੱਕ ਚੀਜ਼ ਹੁੰਦੀ ਹੈ ਵੀ ਕੁਝ ਬੰਦਾ ਕੁਝ ਹੱਦ ਤੱਕ, ਮੈਂ ਕਹਿੰਦਾ ਵੀ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਇਹਨਾਂ ਦੀ ਹੱਦ ਰਹਿ ਗਈ ਹੋਵੇ। ਪੈਸਾ ਨਹੀਂ ਚੱਲਿਆ, ਸ਼ਰਾਬਾਂ ਨਹੀਂ ਚੱਲੀਆਂ, ਸੂਟ ਨਹੀਂ ਚੱਲੇ, ਲੋਕਾਂ ਨੇ ਦਿੱਤਾ ਫਤਵਾ, ਕੀ ਜਵਾਬ ਮਿਲਿਆ ਫਿਰ? ਨਤੀਜਾ ਤੁਹਾਡੇ ਸਾਹਮਣੇ ਆ। ਸੋ ਮੈਂ ਇੱਕ ਗੱਲ ਕਹਿ ਦਿਆਂ, ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰਤਾ। ਔਰ ਜੇ ਹੁਣ ਵੀ ਕਹਿਣ ਵੀ ਹੱਲੇ ਸੈਮੀਫਾਈਨਲ ਸਾਡਾ ਰਹਿੰਦਾ, ਤੇ ਮੈਂ ਕਹਿੰਦਾ ਸ਼ਰਮ ਨਾਲ ਨੱਕ ਡੋਬ ਲੈਣ।
ਹੁਣ ਕਿੰਨੇ ਬੰਦੇ ਕਿੰਨੇ ਬੰਦੇ ਅਰੈਸਟ ਹੋਏ ਤੇ ਕਿੰਨਿਆਂ ਤੇ ਕਾਰਵਾਈ ਹੋਈ?
ਫਿਰ ਕਰ ਰਹੇ ਐਸਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਮੈਂ ਕਾਰਵਾਈ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ। ਤਾਂ ਹੀ ਹੈ
ਕੰਧ ਕੰਧ ਤੇ ਕਹਿੰਦੇ ਸੀ ਲਿਖਿਆ ਜੀ ਜਿੱਤ ਦਾ ਕੰਧ ਤੇ ਕੰਧ ਟੈਗ।
ਆ ਤੇ ਹੁਣ ਕੰਧ ਵਿਖਾ ਲਓ ਇਹਨਾਂ ਨੂੰ ਜਿਹੜੀ ਲਿਖਿਆ ਹੈ, ਕੀ ਕਹਿੰਦੇ ਕੰਧ ਤੇ ਲਿਖਿਆ ਹੈ ਵੀ ਕਾਂਗਰਸ ਜਿੱਤ ਗਈ, ਵਿਖਾ ਲਓ ਕੰਧ ਇਹਨਾਂ ਨੂੰ।
ਇਹ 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 ਧਮਕੀਆਂ ਦੇਣ ਨਾਲ, ਇਹ ਬਦਮਾਸ਼ੀਆਂ ਵਿਖਾਉਣ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ।
ਜੇ ਤੁਸੀਂ ਨਾ ਹੁੰਦੇ ਅੱਜ, ਕੀ ਸਮਝਦੇ ਹੋ ਰਿਜ਼ਲਟਸ ਤੇ ਕੀ ਅਸਰ ਹੋਣਾ ਸੀ ਜਿਸ ਤਰ੍ਹਾਂ ਬਾਹਰੋਂ ਲੋਕ ਆਏ ਦੇ?
ਦੇਖੋ, ਮੈਂ ਇੱਕ ਗੱਲ ਕਹਿ- ਕਹਿਣੀ ਚਾਹੁੰਦਾ ਵੀ ਜੇ ਨਾ ਆਉਂਦੇ, ਮੈਂ ਤੇ ਆਪੋ ਮੈਂ ਇੱਕ ਇੱਕ ਆਪਣੇ ਵਰਕਰ ਦੇ ਨਾਲ ਖੜਾ, ਠੀਕ ਹੈ? ਕੱਲੀ ਕੱਲੀ ਜਿੱਥੇ ਜਿੱਥੇ ਜੋ ਜੋ ਇਹ ਕੀਤਾ ਜਾਂ ਕਰ ਰਹੇ, ਸਭ ਪਤਾ ਹੈ। ਕੋਈ ਗੱਲ ਨਹੀਂ, ਇਹ ਵੇਖਿਓ ਬਣਦਾ ਕੀ।
ਕਰਦਿਆਂ ਉਹਨੇ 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 ਆਖਿਆ ਜੀ ਇਹ ਦੁਬਾਰਾ ਚੈਕਿੰਗ ਕਰੋ। ਜੋ ਦੁਬਾਰਾ ਚੈਕਿੰਗ ਕੀਤੀ ਤਾਂ ਫਿਰ ਉਹ ਉੱਤੇ ਜਿਹੜੀਆਂ ਵੋ- ਵੋਟਾਂ ਸੀਗੀਆਂ, ਉਹ ਸਾਡੀਆਂ ਨਿਕਲੀਆਂ ਜੀ।
ਹੁਣ ਮਸਲਾ ਹੱਲ ਹੋ ਗਿਆ ਜੀ?
ਮਸਲਾ ਤਾਂ ਹੱਲ ਨਹੀਂ ਜੀ। ਅਸੀਂ ਉਸ ਟੇਬਲ ਤੇ ਜਿਹੜੇ ਅ, ਚਾਰ ਅ, ਤਿੰਨ ਰਾਊਂਡ ਪਹਿਲਾਂ ਹੋਏ ਨੇ, ਉਹ ਆਹ ਰੀਚੈਕਿੰਗ ਦੁਬਾਰਾ ਕਰਾਉਣੀ ਹੈ ਜੀ, ਕਿਉਂਕਿ ਸਾਨੂੰ ਜੇ ਬਾਰਾਂ ਵੋਟਾਂ ਦਾ ਇੱਕ ਰਾਊਂਡ ਵਿੱਚ ਫਰਕ ਆ ਸਕਦਾ ਹੈ, ਤੇ ਬਾਕੀ ਜਿਹੜੇ ਪਹਿਲੇ ਰਾਊਂਡ ਨੇ ਉਹਨਾਂ 'ਚ ਪਤਾ ਨਹੀਂ ਉਹਨੇ ਉਸ ਆਦਮੀ ਨੇ ਕਿੰਨਾ ਰਾਊਂਡ ਫਰਕ ਪਾਤਾ ਹੈ।
ਤੁਹਾਨੂੰ ਲੱਗਦਾ ਕਿ ਕਾਂਗਰਸ ਦਾ ਪੋਲਿੰਗ ਏਜੰਟ ਹੇਰਾਫੇਰੀ ਕਰ ਰਿਹਾ?
ਕਾਂਗਰਸ ਦਾ ਨਹੀਂ, ਪ- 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 ਆਪਾਂ ਪੋਲਿੰਗ ਏਜੰਟ ਨਹੀਂ ਕਰ ਰਿਹਾ।
ਹਾਂਜੀ।
ਉੱਥੇ ਅੰਦਰ ਜਿਹੜਾ ਪੋਲਿੰਗ ਅਫਸਰ ਹੈ, ਕਾਊਂਟਿੰਗ ਅਫਸਰ ਹੈ ਜਿਹੜਾ, ਉਹ ਹੇਰਾਫੇਰੀ ਕਰ ਰਿਹਾ।
ਅਫਸਰ, ਕਾਊਂਟਿੰਗ ਅਫਸਰ।
ਪਰ ਉਹਨਾਂ ਨੇ ਵੀ ਆਰੋਪ ਲਾਏ ਆ ਕਿ ਕਹਿੰਦੇ ਪਹਿਲਾਂ ਅ, ਉਹ ਗੋਤ ਪੋਕਰ ਦੇ ਵੀ ਕਹਿ ਰਿਹਾ।
ਹਾਂਜੀ। ਉਹਨਾਂ ਨੇ ਲਾਏ ਹੋਣਗੇ ਜੀ, ਅਸੀਂ ਉਹ- ਉਹ- ਉਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੇ। ਅਸੀਂ ਤਾਂ ਜੋ ਆਪ ਕੀਤਾ ਹੈ, ਸਾਨੂੰ ਆਪਣੇ ਹੈਗਾ ਗੋਟ ਪੁੱਟ ਨਾਲ ਸਾਡਾ ਕੋਈ ਸੰਬੰਧ ਨਹੀਂ।
ਹਾਂ।
ਉਹ ਆਪਣਾ ਪਿਆਰ ਜਦੋਂ ਜਦੋਂ ਕੈਂਡੀਡੇਟਾਂ ਨੂੰ ਹੈ ਹੀ ਕਿ ਕੈਂਡੀਡੇਟਾਂ ਨੂੰ ਦਿੱਤਾ ਜਾਏਗਾ ਕਾਰਡ, ਤੇ ਕੈਂਡੀਡੇਟ ਅੰਦਰ ਬੈਠੇ ਆ, ਫਿਰ ਇਹਨਾਂ ਇਹਨਾਂ ਦੀ ਮੈਸੇਜ ਆ ਤੇ ਇਹ ਕਿਉਂ ਅੰਦਰ ਬੈਠੇ ਆ?
ਤੁਸੀਂ ਕਿਉਂ ਬੈਠੇ?
ਮੈਂ ਤੇ ਹੁਣ ਆਇਆ ਤੁਹਾਨੂੰ ਨਾਲ ਲਾਣਾ ਨਹੀਂ, ਬਿਲਕੁਲ ਨਹੀਂ।
ਤੇ ਮੈਂ ਵੀ ਹੁਣੇ ਆਇਆ ਵਾਂ। ਦੇਖੋ ਜੀ, ਮੈਂ ਦੱਸਦਾ, ਟੇਬਲ ਨੰਬਰ ਤੇ ਅ, ਅ, ਬੇਟਾ ਸਾਹਮਣੇ ਜੀ ਵੇਖਦਾ ਪਿਆ ਸੀਗਾ, ਉਹ ਬੰਦਾ ਹੇਰਾਫੇਰੀ ਕਰਦਾ ਪਿਆ ਸੀਗਾ।
ਹਾਂਜੀ, ਤੇ ਜੇ
ਜਦੋਂ ਇੱਕ ਤੂੰ ਯਾਰ ਕਿਉਂ ਬੋਲੀ ਜਾਣਾ?
ਕਿਹੜਾ ਏਰੀਆ ਤੁਹਾਡਾ, ਕਿਹੜਾ ਜ਼ੋਨ ਹੈ?
ਮੈਂ ਮੈਂ ਬੋਲਿਆ,
ਮੈਂ ਮੈਂ ਬੋਲਿਆ, ਮੈਨੂੰ ਵੀ ਬੋਲਣ ਦਿਓ ਨਾ,
ਇੱਕ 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 ਕਰਕੇ ਬੋਲੋ, ਦੋਨਾਂ ਦੀ ਸੁਣਾਂਗੇ, ਇੱਕ ਇੱਕ ਕਰਕੇ ਬੋਲੋ।
ਮੈਂ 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 ਦੱਸ ਦੁਬਾਰਾ ਬੋਲਿਆ ਹਾਂ, ਮੈਨੂੰ ਆਪਣੀ ਮੇਰੀ ਗੱਲ ਕਹਿਣ ਦੇ।
ਪਹਿਲਾਂ ਬੋਲੋ, ਤੁਸੀਂ ਬੋਲ ਲਓ, ਤੁਸੀਂ ਬੋਲੋ ਪਹਿਲਾਂ।
ਜ਼ੋਨ ਕਿਹੜਾ ਪਹਿਲੇ ਆਇਆ ਦੱਸੋ। ਜ਼ੋਨ ਕਿਹੜਾ ਹੈ?
ਦੇਖੋ, ਬੇਟਾ ਸਾਹਮਣੇ ਬੈਠਾ ਸੀਗਾ ਜੀ।
ਜ਼ੋਨ ਕਿਹੜਾ, ਜ਼ੋਨ ਕਿਹੜਾ?
ਇਹ ਜ਼ੋਨ ਨੰਬਰ ਹਜ਼ਾਰ ਹਜ਼ਾਰ ਨਗਰ ਛੇ ਹੈ।
ਯਾਦ ਨਗਰ ਦੀ ਹੋਣ ਦੀ
ਹਾਂ, ਕੀ ਗੱਲ ਹੋਈ ਹੈ ਦੱਸੋ।
ਉੱਥੇ ਇਹ ਹੋਇਆ ਜੀ, ਹਸਨਪੁਰ ਜਿਹੜਾ ਪਿ- ਪਿੰਡ ਹੈ, ਉਹਦੀ ਆਪਾਂ ਰੀਕਾਊਂਟਿੰਗ ਆਪਣਾ ਵੇਖਦੇ ਪਏ ਸੀਗੇ ਜੀ, ਚੈੱਕ ਹੋ ਰਹੀ ਸੀ ਕਾਊਂਟਿੰਗ। ਕਾਊਂਟਿੰਗ ਕਰਦਿਆਂ ਕਰਦਿਆਂ ਬੇਟਾ ਸਾਹਮਣੇ ਵੇਖਦਾ ਪਿਆ ਵੀ ਜਿਹੜਾ ਸੁ- ਆਪਣਾ ਹੈਗਾ ਸੀ ਨਾ ਅ, ਅ- ਇੱਕ ਨੰਬਰ ਤੇ ਪੋਲਿੰਗ ਅਫਸਰ ਕਹ ਲਓ ਜਾਂ ਜਿਹੜਾ ਵੀ ਹੈ ਸੀਗਾ, ਉਹ ਹੇਰਾਫੇਰੀ ਕਰਦਾ ਪਿਆ ਸੀ। ਸਾਡੀਆਂ ਵੋਟਾਂ ਚੁੱਕ ਚੁੱਕ ਕੇ ਪੰਜੇ 'ਚ ਮਿਲਾਈ ਜਾਂਦਾ ਪਿਆ ਸੀ। ਜਦੋਂ ਹੁਣ ਰੀਚੈਕ ਕੀਤਾ ਤਾਂ ਬਾਰਾਂ ਵੋਟਾਂ ਦਾ ਫਰਕ ਆਇਆ ਜੀ ਵਿੱਚ।
ਤੇ ਫਿਰ ਕਰੋ
ਕਿਹੜੀ ਕਿਹੜੀ ਪਾਰਟੀ ਨਾਲ ਸੰਬੰਧਤ ਹੋ ਤੁਸੀਂ?
ਹਸ- ਹਸਨਪੁਰ ਦਾ।
ਕਿਹੜੀ ਪਾਰਟੀ ਨਾਲ ਸੰਬੰਧਤ ਹੋ?
ਹਾਂਜੀ,
ਬੰਦ।
ਕਿਹੜੀ ਪਾ
ਅੱਛਾ, ਅਸੀਂ ਅ, ਝਾੜੂ ਵਾਲੀ ਵ- ਵੱਲੋਂ ਆ ਜੀ, ਆਮ ਆਦਮੀ ਪਾਰਟੀ।
ਜਿਹੜੀ ਪਹਿਲਾਂ ਆਪਾਂ ਆਬਜੈਕਸ਼ਨ ਕੀਤਾ, ਉਹ ਸੀਟ ਹੀ ਕਾਂਗਰਸ ਨੂੰ ਲਾਂਤੀ ਸੀ। ਜਦੋਂ ਅਸੀਂ ਆਬਜੈਕਸ਼ਨ ਕੀਤਾ ਤੇ ਫਿਰ ਕਾਂਗਰਸ ਨੂੰ ਲਾਨੀ। ਜਿਹੜੀ ਇੱਕ ਸੀਟ ਹੀ ਜਿਹੜੀ ਇਹਨਾਂ ਨੇ ਝਾੜੂ ਨੂੰ ਲਾਂਤੀ, ਆਬਜੈਕਸ਼ਨ ਕਰਨ ਤੋਂ ਬਾਅਦ ਇੱਕ ਸੌ ਸਤਾਸੀ ਪਈਆਂ ਸੀ ਖੋਖਰਾ, ਗੋਤ ਖੋਖਰ ਚ ਇੱਕ ਸੌ ਸਤਾਸੀ ਪਈਆਂ ਸੀ ਕਾਂਗਰਸ ਨੂੰ, ਜਦੋਂ ਕਿ ਇਹਨਾਂ ਨੇ ਆਪ ਵਾਲੇ ਬਿਲਕੁਲ ਉਲਟ ਕਰਕੇ ਤੋਂ ਸੀਟ ਲਾਂਤੀ।
ਹਾਂ।
ਹੁਣ ਬਾਅਦ ਵਿੱਚ ਜਿਹੜੀ ਉਹ ਸੀਟ ਕਾਂਗਰਸ ਨੂੰ ਲਾਨੀ।
ਹੁਣ ਕੀ ਪੰਗਾ ਪਿਆ? ਹਯਾਤ ਨਗਰ ਦਾ ਕੀ ਮਸਲਾ ਹੈ?
ਰੀਕਾਊਂਟਿੰਗ ਕਰਕੇ ਫਿਰ ਕਾਂਗਰਸ ਜਿੱਤੀ ਹੈ। ਪਹਿਲਾਂ ਇਹਨਾਂ ਨੇ ਕਾਂਗਰਸ ਝਾੜੂ ਨੂੰ ਲਾਂਤਾ ਇਹਨਾਂ ਪਹਿਲਾਂ।
ਹਯਾਤ ਨਗਰ ਦਾ ਕੀ ਮਸਲਾ ਹੈ? ਹਯਾਤ ਨਗਰ ਦਾ ਕੀ,
ਨਹੀਂ, ਪਰ ਹੁਣ ਕੀ
ਹਯਾਤ ਨਗਰ ਦਾ ਹੁਣ ਕੀ ਮਸਲਾ ਹੈ?
ਹੁਣ ਸਰ ਆਪਾਂ।
ਅੰਦਰ ਬੈਠੇ ਆਰਾਮ ਨਾਲ, ਮੈਂ ਉੱਠ- ਉੱਠਿਆ ਤੇ ਕਹਿੰਦੇ ਤੁਸੀਂ ਬਿਲਕੁਲ ਨਹੀਂ ਉੱਠੋਗੇ। ਜਦੋਂ ਮੈਂ ਨਹੀਂ ਉੱਠਿਆ, ਇਹ ਉੱਠ ਕੇ ਅਫਸਰਾਂ ਲਾਗੇ ਗੱਲਾਂ ਕਰਨ ਡਏ ਆ। ਫਿਰ ਮੈਂ ਆਖਿਆ ਕਿ ਦੋਨਾਂ ਨੂੰ ਬਾਹਰ ਕਰੋ, ਬਸ ਇੰਨੀ ਗੱਲ ਹੈ ਸਰ।
ਠੀਕ ਹੈ ਜੀ, ਠੀਕ ਹੈ ਜੀ।